ਇੱਕ ਮਿੰਟ।
ਇਹ ਚਾਹੁੰਦੇ ਨੇ ਤੁਸੀਂ ਅਨੰਦਪੁਰ ਸਾਹਿਬ 'ਚ ਨਾ ਰਹੋ, ਸਮਾਂ ਵਿਚਾਰ ਲਓ ਤੇ ਤੁਹਾਡੇ ਲਈ ਸੱਚੇ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਤੋਂ ਚਲੇ ਗਏ ਇੱਕ ਜਗ੍ਹਾ ਰਾਜਾ ਨਾਹਨ ਦੇ ਇਲਾਕੇ ਦੇ ਵਿੱਚ, ਤੇ ਪਾਉਂਟਾ ਸਾਹਿਬ ਮੇਦਨੀ ਪ੍ਰਕਾਸ਼ ਰਾਜੇ ਦੇ ਸੱਦੇ ਤੇ ਗਏ। ਪਿੱਛੇ ਕਾਰਨ ਇਹ ਸੀ ਕਿ ਅਨੰਦਪੁਰ ਸਾਹਿਬ ਤੋਂ ਕੁਝ ਦੇਰ ਤੋਂ ਹਾਲਾਤ ਸੁਧਰ ਜਾਣ, ਪਰ ਭੀਮ ਚੰਦ ਨੇ ਉੱਥੇ ਵੀ ਨਾ ਗੁਰੂ ਸਾਹਿਬ ਮਹਾਰਾਜ ਨੂੰ ਇਸ ਚੀਜ਼ ਤੋਂ ਛੱਡਿਆ, ਆਪਣੀ ਈਰਖਾ ਦਵੈਸ਼ ਲੈ ਕੇ। ਮਹਾਰਾਜ ਨੇ ਜਵਾਬ ਦਿੱਤਾ, ਕੀ ਕਹਿੰਦੇ? ਕਹਿੰਦੇ ਸ਼ੋਭਾ ਪਾਉਣ ਲਈ ਨਹੀਂ ਹਨ ਇਹ ਵਸਤੂਆਂ। ਮਹਾਰਾਜ ਨੇ ਨਾਂ ਦਿੱਤੇ। ਅਖੀਰ ਚਲੋ ਰਾਜਾ ਭੀਮ ਚੰਦ ਆਪਣੇ ਬੇਟੇ ਦੀ ਵਿਆਹ ਦੀ ਬਰਾਤ ਜਿਹੜੀ ਲੈ ਕੇ ਜਾਂਦਾ ਸੀ, ਤੋ ਸ੍ਰੀਨਗਰ ਦੇ ਰਾਜੇ ਕੋਲ ਜਾਂਦੇ ਹੋਏ ਉੱਥੇ ਜਾ ਕੇ ਇਹ ਲੜਾਈ, ਪਹਿਲਾ ਯੁੱਧ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿਰੁੱਧ ਲੜਿਆ ਗਿਆ, ਜਿਹਨੂੰ ਕਹਿੰਦੇ ਆ ਭੰਗਾਣੀ ਦਾ ਯੁੱਧ। ਨਾਲ ਉਦਾਸੀ ਸਾਧੂ ਵੀ ਸੰਤ ਸਿੱਖ, ਭੱਜਣਾ ਔਖਾ ਹੋ ਜਾਂਦਾ, ਲੜਨਾ ਔਖਾ ਹੋ ਜਾਂਦਾ ਬਹੁਤ। ਮਹਾਰਾਜ ਨੌਵੇਂ ਪਾਤਸ਼ਾਹ ਨੇ ਆਪਣੀ ਬਾਣੀ ਪਛਾਣ ਕਰਨੀ ਆ, ਉਦੋਂ ਨਾ ਕਰਿਓ ਜਦੋਂ ਘਰ 'ਚ ਕੋਈ ਪਾਰਟੀ ਆ, ਹੈਪੀ ਬਰਥਡੇ ਹੈ ਜੀ, ਵਿਆਹ ਆ, ਉਦੋਂ ਨਹੀਂ ਹੁੰਦੀ। ਪਛਾਣ ਉਦੋਂ ਹੁੰਦੀ ਹੈ ਜਦੋਂ ਦੁੱਖ। ਜਿਹੜੇ ਪਠਾਨ ਸਨ, ਪੀਰ ਬੁੱਧੂ ਸ਼ਾਹ ਨੇ ਸਿਫਾਰਿਸ਼ ਕਰਕੇ ਰਖਾਏ ਸੀ ਮਹਾਰਾਜ ਕੋਲ, ਉਹ 500 ਪਠਾਨਾਂ ਚੋਂ 400 ਤਾਂ ਭੱਜ ਗਏ ਆਪਣੇ। ਦੌੜ ਗਏ, ਕਹਿੰਦੇ ਸਾਡਾ ਕੰਮ ਤਾਂ ਹੈਗਾ ਭਾਈ ਪ੍ਰਸ਼ਾਦ ਪਾਣੀ ਛਕਣਾ, ਰੱਬ ਦਾ ਨਾਮ ਲੈਣਾ, ਜੰਗ ਯੁੱਧ ਕਰਨਾ ਸਾਡਾ ਕੰਮ ਤਾਂ। ਮਹੰਤ ਰਹਿ ਗਿਆ ਬਸ ਕਿਰਪਾਲ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸਭ ਦੋਖ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਹਰ ਨਾਲੋ ਮਨ ਮੇਰੇ ਤੂੰ ਸਭ ਸ੍ਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੰਸਦਾਨੀ ਸਾਹਿਬ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਦੇ ਵਿੱਚ ਜੋ 1 ਜਨਵਰੀ ਤੋਂ ਗੁਰਦੁਆਰਾ ਰੋਹਟਾ ਸਾਹਿਬ ਵਿਖੇ ਸਮਾਗਮ ਚੱਲ ਰਹੇ ਸਨ, ਅੱਜ ਸਤਿਗੁਰਾਂ ਦੀ ਕਿਰਪਾ ਦੇ ਨਾਲ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ ਦੀਵਾਨ ਸਜੇ, ਜਿਸ ਕੀਰਤਨ ਕਥਾ ਵਿਚਾਰਾਂ ਹੋਈਆਂ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਪਹੁੰਚੀ ਆ। ਗੁਰੂ ਕੇ ਅਤੁੱਟ ਲੰਗਰ ਚੱਲ ਰਹੇ ਹਨ ਤੇ ਸਾਰੀ ਸੰਗਤ ਨੂੰ ਦਾਸਰਿਆਂ ਵੱਲੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇਤਿਹਾਸਕ ਸਥਾਨ ਗੁਰਦੁਆਰਾ ਪਾਤਸ਼ਾਹੀ ਨੌਵੀਂ ਰੋਹਟਾ ਸਾਹਿਬ ਵਿਖੇ ਸਮੁੱਚੀਆਂ ਇਲਾਕੇ ਦੀਆਂ ਸੰਗਤਾਂ ਵੱਲੋਂ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਗਿਆ।
ਜਿੱਥੇ ਬਹੁਤ ਵੱਡੀ ਸੰਗਤ ਪਹੁੰਚੀ ਹੈ, ਗੁਰੂ ਨਤਮਸਤਕ ਹੋਇਆ, ਉੱਥੇ ਸੰਗਤ ਨੇ ਅਰਦਾਸ ਬੇਨਤੀ ਕੀਤੀ ਹੈ ਗੁਰੂ ਚਰਨ ਵਿੱਚ, ਸਤਿਗੁਰੂ ਸੱਚਾ ਪਾਤਸ਼ਾਹ ਅਮਰ ਦੇ ਦਾਤਿਆ, ਕਿਰਪਾ ਕਰੀ ਕੌਮ ਦੇ ਉੱਪਰ, ਸਾਡੇ ਉੱਪਰ। ਜੋ ਆਪ ਜੀ ਨੇ ਰਾਸਤਾ ਪੰਥ ਨੂੰ ਵਿਖਾਇਆ ਸੀਗਾ ਤੇ ਪੰਥ ਤਕੜਾ ਹੋ ਕੇ ਰਾਸਤੇ ਉੱਪਰ ਚੱਲੇ ਤੇ ਆਪ ਦੇ ਰਾਸਤੇ ਚੱਲ ਕੇ ਆਪਣਾ ਜੀਵਨ ਸਫਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਰੋਹਟਾ ਸਾਹਿਬ ਪਾਤਸ਼ਾਹੀ ਨੌਵੀਂ, ਇਹ ਬਹੁਤ ਵੱਡਾ ਸਥਾਨ ਹੈ ਇਲਾਕੇ ਦਾ ਤੇ ਸੰਗਤਾਂ ਦਾ ਬੜਾ ਪਿਆਰ ਹੈ ਇਸ ਸਥਾਨ ਦੇ ਨਾਲ। ਅੱਜ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਦੇ ਵਿੱਚ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਪਰੰਤ ਗੁਰਬਾਣੀ ਕੀਰਤਨ ਹੋਏ ਤੇ ਉਪਰੰਤ ਗੁਰੂ ਇਤਿਹਾਸ ਦੀ ਕਥਾ ਵਿਚਾਰ ਹੋਈ ਹੈ ਤੇ ਸੰਗਤਾਂ ਨੇ ਬੜੀ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਭਰ ਕੇ ਸੱਚੇ ਪਾਤਸ਼ਾਹ ਦੀਆਂ ਅਸੀਸਾਂ ਲੈਣ ਦਾ ਯਤਨ ਕੀਤਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਭ ਨੂੰ ਇਸੇ ਤਰ੍ਹਾਂ ਗੁਰੂ ਘਰ ਨਾਲ ਜੋੜ ਕੇ ਰੱਖਣ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਨਮਾਨਯੋਗ ਵੀਰ ਦਇਆਕਰਨ ਸਿੰਘ ਜੀ ਨੇ ਸਾਰੀ ਗੱਲ ਕਹਿ ਦਿੱਤੀ ਹੈ, ਪਰ ਫਿਰ ਵੀ ਇੱਕ ਬੇਨਤੀ ਹੈ ਸਮੁੱਚੀ ਸੰਗਤ ਨੂੰ ਕਿ ਅਸੀਂ ਬੜੇ ਵੱਡੇ ਭਾਗਾਂ ਵਾਲੇ ਹਾਂ ਜਿਨ੍ਹਾਂ ਨੂੰ ਇਹੋ ਜਿਹਾ ਸਥਾਨ ਮਿਲਿਆ ਸਾਡੇ ਇਲਾਕੇ ਦਾ, ਮਤਲਬ ਬਹੁਤ ਵੱਡਾ ਸਥਾਨ ਹੈ ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਪਰਿਵਾਰ ਸਮੇਤ ਚਰਨ ਪਾਏ ਨੇ ਔਰ ਸਾਨੂੰ ਇੱਥੇ ਨਤਮਸਤਕ ਹੋਣ ਦਾ ਸਮਾਂ ਮਿਲਦਾ ਹੈ, ਗੁਰੂ ਸਾਹਿਬ ਦੀ ਗੋਦ 'ਚ ਬੈਠਣ ਦਾ ਸੁਭਾਗ ਮਿਲਦਾ ਹੈ। ਔਰ ਮੈਂ ਇੱਕ ਸੁਨੇਹਾ ਸਮੁੱਚੀ ਕੌਮ ਨੂੰ ਦੇਣਾ ਚਾਹਾਂਗਾ ਕਿ ਸਾਡੇ ਗੁਰੂ ਸਾਹਿਬਾਨਾਂ ਦੇ ਜਿਹੜੇ ਪ੍ਰਕਾਸ਼ ਗੁਰਪੁਰਬ ਨੇ ਜਾਂ ਸ਼ਹੀਦੀ ਗੁਰਪੁਰਬ ਨੇ, ਉਹਨਾਂ ਦੀਆਂ ਡੇਟਾਂ ਤਕਰੀਬਨ ਹਰ ਵਾਰੀ ਬਦਲ ਜਾਂਦੀਆਂ ਨੇ ਤੇ ਸਮੁੱਚੀ ਕੌਮ ਨੂੰ ਇਹ ਸੁਨੇਹਾ ਵੀ 5 ਜਨਵਰੀ ਜਿਹੜਾ ਹੈ ਉਹ ਕੋਈ ਕੁਛ ਕਰੀ ਜਾਵੇ ਜੀ, ਸਾਨੂੰ 5 ਜਨਵਰੀ ਜਿਹੜਾ ਫਿਕਸ ਕਰ ਲੈਣਾ ਚਾਹੀਦਾ। ਅਸੀਂ ਇੱਥੇ ਇਹੀ ਦਿਹਾੜਾ ਜਿਹੜਾ ਹਰ ਸਾਲ ਆਪਾਂ ਮਨਾਇਆ ਕਰੀਏ ਤਾਂ ਕਿ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ ਉਹਨੂੰ ਇੱਕ ਚੀਜ਼ ਦਾ ਪਤਾ ਲੱਗ ਜੇ ਵੀ 5 ਜਨਵਰੀ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਹੈ ਜੀ, ਉਹ ਆਪਾਂ ਬੜੇ ਉਤਸ਼ਾਹ ਅਤੇ ਚਾਅ ਨਾਲ ਮਨਾਇਆ ਕਰੀਏ।